ਲੈ ਮਿੱਤਰੋ, ਅੱਜ 6 ਤੁਹਾਨੂੰ ਕੱਟੀਆਂ ਦਿਖਾਉਣ ਲੱਗਿਆਗਾ। ਇੱਕ ਤੁਹਾਨੂੰ ਦਿਖਾਵਾਂ ਨੀਲੀ ਰਾਵੀ ਦੀ ਤੇ ਬਾਕੀ ਪੰਜ ਦਿਖਾਵਾਂ ਤੁਹਾਨੂੰ ਮੁਰ੍ਹਾ ਨਸਲ ਦੀ, ਠੀਕ ਆ। ਤੇ ਪਹਿਲਾਂ ਇਹ ਇੱਕ ਨੰਬਰ ਵਾਲੀ ਕੱਟੀ ਦੀ ਕੁਆਲਿਟੀ, ਅੱਖਾਂ ਅੱਖਾਂ ਤੇ ਕੱਟ ਤੁਸੀਂ ਚੈੱਕ ਕਰ ਸਕਦੇ, ਬਹੁਤ ਹੀ ਖੂਬਸੂਰਤ ਝੋਟੀ ਹੈਗੀ। ਤੇ ਲਗਭਗ ਸਾਰਾ ਕੱਟੀਆਂ ਮੰਨ ਕੇ ਪੂਰਾ ਫੁੱਲ ਸ਼ੌਕੀਨ ਆ, ਸਿੰਗਾਂ ਦੀ ਬਣਤਰ, ਪੁੱਠਾਂ ਦੀ ਬਣਤਰ, ਸਰੀਰ ਦੀ ਬਣਤਰ, ਸਾਰਾ ਹੀ ਮਤਲਬ ਤੁਹਾਨੂੰ ਘੈਂਟ ਮਿਲਣੀ ਆ, ਠੀਕ ਆ। ਤੇ ਬਾਕੀ ਦੇਖੋ, ਜਿਹੜਾ ਵੀਰ ਖਰੀਦੂਗਾ ਉਹਦੀ ਆਪਦੀ ਸਮਝ ਆ ਵੀ ਕਿਹੜੀ ਕੱਟੀ ਕਿਵੇਂ ਖਰੀਦਣੀ, ਠੀਕ ਹੈ ਜੀ। ਛੋਟੀਆਂ ਕੱਟੀਆਂ ਵੀ ਹੈਗੀਆਂ ਜਿਵੇਂ 1.25-1.5 ਸਾਲ ਵਾਲੀਆਂ, ਜਿਵੇਂ ਆਹ 1.5-1.5 ਸਾਲ ਹੋਣਗੀਆਂ, ਆਹ ਜਿਵੇਂ 2-2 ਸਾਲ ਵਾਲੀਆਂ ਹੈਗੀਆਂ, ਤਿੰਨ ਟੋਟਲ 6 ਕੱਟੀਆਂ। ਤੇ ਬਾਕੀ ਕਰਾਂਗੇ ਬਾਈ ਨਾਲ ਗੱਲਬਾਤ ਵੀ ਕੀ ਡਿਟੇਲ ਹੈਗੀ। ਤਾਰੀ, ਕੀ ਹਾਲ ਆ ਬਾਈ?
ਠੀਕ ਠਾਕ ਬਾਈ ਜੀ, ਬਹੁਤ ਵਧੀਆ, ਤੁਸੀਂ ਸੁਣਾਓ, ਠੀਕ ਹੋ?
ਠੀਕ ਆ, ਠੀਕ ਆ, ਵਧੀਆ ਜੀ। ਤੇ ਆਪਣਾ ਐਡਰੈਸ ਬੋਲ ਦਿਓ ਤਾਰੀ।
ਹਾਂ ਵੀਰੇ, ਐਡਰੈਸ ਆਪਣਾ ਪਿੰਡ ਰਾਈ ਆ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ, ਤੇ ਮੋਬਾਈਲ ਨੰਬਰ ਆਪਣਾ ਹੈਗਾ 98552 87584 ਵੀਰੇ।
ਹਾਂਜੀ, ਤੇ ਰਾਮਪੁਰਾ, ਭਦੌੜ ਤੇ ਤਪਾ ਤਿੰਨ ਸ਼ਹਿਰ ਨੇ
ਇਹ ਆਪਾਂ ਨੂੰ ਨੇੜੇ ਸ਼ਹਿਰ ਲਾਗੇ ਵੀਰੇ।
ਠੀਕ ਹੈ ਜੀ। ਪਹਿਲੇ ਨੰਬਰ ਤੇ ਕੱਟੀ ਆ ਗਈ ਤਾਰੀ ਆਪਣੇ ਕੋਲ ਬਾਈ, ਹਨਾ?
ਜੀ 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 ਵੀਰੇ।
ਕਿੰਨੀ ਉਮਰ ਦੀ ਆ ਇਹ?
ਵੀਰੇ ਇਹ ਮੂੰਹੋਂ ਕੱਟੀ ਆ ਜਿਹੜੀ ਖੀਰੀ ਆ ਲੱਖੇ।
ਹਾਂਜੀ।
ਇਹਨੂੰ 2 ਸਾਲ ਦੀ ਮੰਨ ਲਓ, 2 ਸਾਲ ਤੋਂ ਘੱਟ ਮੰਨ ਲਓ, ਉਹ ਗਾਹਕ ਨੇ ਮੰਨਣੀ ਆ।
ਹਾਂ,
ਮਤਲਬ ਕਹਿਣ ਦਾ ਭਾਵ ਵੀ ਹਲੇ ਮੂੰਹੋਂ ਆ ਕੱਟੀ ਜਿਹੜੀ ਬਾਈ ਜੀ, ਇਹ ਖੀਰੀ ਆ।
ਖੀਰੀ ਆ। ਠੀਕ ਆ, ਠੀਕ ਆ। ਲੈ
ਤੇ ਕੱਦ ਕਾਠ ਇੱਕ ਹੋਰ ਖਾਸੀਅਤ ਆ ਲੱਖੇ ਇਹਦੇ ਚ, ਇਹਨੂੰ 1.5 ਮਹੀਨਾ ਹੋ ਗਿਆ ਟੀਕਾ ਭਰਾਏ ਨੂੰ ਮਾਲਕਾਂ ਦੀ ਕਿਰਪਾ ਨਾਲ, 45 ਦਿਨ ਹੋ ਗਏ ਤੇ ਮਹੀਨੇ 20 ਦਿਨ ਦੇ ਵਿੱਚ ਇਹ ਫੁੱਲ ਚੈੱਕ ਤੇ ਆ ਜਾਣੀ।
ਹਾਂਜੀ, 45 ਦਿਨ ਹੋ ਗਏ। ਠੀਕ ਹੈ।
ਤੇ ਹੁਣ ਇੱਥੋਂ ਕੱਟੀ ਦੀ ਪਹਿਲਾਂ ਖੜ ਕੇ ਹਾਈਟ ਚੈੱਕ ਕਰਾ ਦੇ ਮੇਰਾ ਭਰਾ, ਠੀਕ ਹੈ ਜੀ।
ਲੈ 6 ਫੁੱਟ ਕੱਦ ਹੋਣਾ ਤੇਰਾ,
6 ਫੁੱਟ ਕੱਦ ਆ ਤੇ ਝੋਲੀ ਝਾਲੀ ਦਿਖਾਏਗਾ ਨਾ, ਬਾਹ ਕਮਾਲ ਲੱਗੀ ਵੀ ਆ ਮਾਲਕ ਦੀ ਕਿਰਪਾ ਨਾਲ।
ਚਾਰ ਸਪੇਰੇ ਤੇ
ਹਰ ਇੱਕ ਹੀ ਬੰਦਾ ਆਪਦੀ ਚੀਜ਼ ਦੀ ਤਾਰੀਫ ਕਰਦਾ ਹੁੰਦਾ, ਪਰ ਤਾਰੀਫ ਉਹਦੀ ਹੁੰਦੀ ਹੈ ਜਿਹੜੀ ਚੀਜ਼ ਤਾਰੀਫ ਦੇ ਕਾਬਲ ਹੋਵੇ, ਠੰਡੀ ਸੀਲ।
ਜੋ ਯੋਗਤਾ ਹੋਵੇ ਉਹਦੇ ਚ।
ਤੇ ਹਾਂ, ਹੁਣ ਤੂੰ ਇੱਥੋਂ ਇਹਦੀ ਕੱਟੀ ਦੀ ਇੱਕ ਵਾਰ ਤੁਰਨ ਤੋਂ ਪਹਿਲਾਂ ਝੋਲੀ ਚੈੱਕ ਕਰਾ, ਦੇਖ ਝੋਲੀ ਦੇਖ,
ਝੋਲੀ ਤਾਂ ਬਹੁਤ ਸਾਫ ਆ ਨਾ ਜਮਾ ਜਮਾ।
ਠੀਕ ਹੈ ਨਾ, ਲੱਪ ਦੀ ਝੋਲੀ ਬਈ ਹੋਣਾ ਮਾਲਕ ਦੀ।
ਬਾਕੀ ਉਹ ਐ ਉਹ ਜਿਵੇਂ ਥਣਾ ਜਿਹੜੇ ਜੜ ਹੁੰਦੀ ਹੈਗੀ ਉਹ ਫੁੱਲੀ ਹੈ, ਮਤਲਬ ਗੱਭਣ ਹੋਣ ਦੇ ਚਾਂਸ ਹੋ ਸਕਦੇ ਨਾ।
ਜੀ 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 100 ਤੇ 10% ਬਈ ਕੱਟੀ ਆ ਜਿਹੜੀ ਲੱਖੇ ਗੱਭਣ ਹੋਊਗੀ, ਹਨਾ।
ਲੈ ਮਿੱਤਰੋ, ਹੁਣ ਦੇਖ ਸਕਦੇ ਹੋਗੇ ਕੱਟੀ, ਕਈ ਭਰਾ ਕਹਿੰਦੇ ਦੋ ਪੈਰ ਨੀਲੀ ਰਾਵੀ ਚਿੱਟੇ ਹੁਣ, ਕੋਈ ਕਹਿੰਦਾ ਚਾਰ ਹੋਵੇ, ਤੇ ਕਈ ਭਰਾ ਇਹ ਕਹਿੰਦੇ ਕਿ ਸਾਨੂੰ ਚਾਰੇ ਪੈਰਾਂ ਦਾ ਮਤਲਬ ਨਹੀਂ ਹੈਗਾ, ਅਸੀਂ ਸਟਰਕਚਰ ਦੇਖਣਾ, ਠੀਕ ਆ।
ਜੀ ਜੀ ਵੀਰੇ, ਜੀ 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 ਵੀਰੇ, ਜੀ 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 ਜੀ
ਹੁਣ ਤੁਸੀਂ ਦੇਖਣਾ ਸਟਰਕਚਰ ਦਾ ਕਿੱਦਾਂ ਦਾ ਹੈਗਾ। ਤੇ ਦੰਦੋਂ ਜਿਹੜੀ ਗੱਲ ਮੇਨ ਆ ਉਹ ਖੀਰੀ ਹੈਗੀ, ਉਮਰ 2 ਸਾਲ ਦੀ ਆ, 45 ਦਿਨਾਂ ਦੀ ਗੱਭਣ ਹੈ।
ਜੀ ਭਰਾ,
ਤੇ ਕਈ ਡਾਕਟਰ ਹੁੰਦੇ ਜਿਹੜਾ 45 ਦਿਨ ਵੀ ਚੈੱਕ ਕਰ ਦਿੰਦੇ ਹੈਗੇ।
ਚੈੱਕ ਕਰ ਦਿੰਦੇ ਆ ਹਨਾ। ਉਹ ਆਪਾਂ ਖਾਲੀ ਕਰਕੇ ਲਈ ਆ, ਖਾਲੀ ਕਰਕੇ ਦੇਣੀ ਆ, ਪਰ ਮਾਲਕਾਂ ਨੇ ਦੱਸਿਆ ਵੀ 45 ਦਿਨ ਹੋ ਗਏ ਵੀਰੇ।
ਹਾਂ, ਉਹ ਤੁਹਾਡੀ ਹਿੰਮਤ ਹੈ। ਹਾਂ, ਉਹ ਅਗਲੀ ਹਿੰਮਤ ਅਗਲੇ ਦੀ।
ਹੁਣ ਤੂੰ ਇੱਥੋਂ ਲੱਖੇ ਦਾ ਦੁਬਾਰੇ ਹਾਈਟ ਫੇਰ ਇੱਥੋਂ ਦਿਖਾ ਦੇ ਤੇ ਲੰਬਾਈ ਦਿਖਾ ਦੇ ਕੱਟੀ ਦੀ, ਹਨਾ।
ਲੰਬਾਈ ਵੀ ਮਤਲਬ ਪੂਰੀ ਹੈ, ਉਚਾਈ ਫੁੱਲ ਨਾ।
ਜੀ ਜੀ, ਉਚਾਈ ਵੀ ਵੀਰੇ ਫੁੱਲ ਆ।
ਹਾਂ, ਤੇ ਪੁੱਠੇ ਪੱਠੇ ਦੀ ਚੌੜਾਈ ਪੂਰੀ ਫੁੱਲ ਆ ਗਈ, ਸਿੰਗਾਂ ਦੀ ਬਣਤਰ ਸੋਹਣੀ ਆ ਗਈ।
ਜੀ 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 ਜੀ। ਤੇ ਦੂਜੀ ਗੱਲ ਬਾਈ, ਇਹ ਛੇ ਦੀਆਂ ਛੇ ਕੱਟੀਆਂ ਲੱਖੇ ਹਰਿਆਣੇ ਦੀਆਂ, ਇੱਧਰ ਦੀ ਕੋਈ ਕੱਟੀ ਨਹੀਂ ਹੈਗੀ।
ਹਾਂਜੀ, ਠੀਕ ਹੈ।
ਜੀ
ਲਓ ਜੀ, ਦੇਖ ਸਕਦੇ ਪਹਿਲੇ ਨੰਬਰ ਦੀ ਕੱਟੀ ਤੇ ਪੂਰੇ ਮਤਲਬ ਖੂਬਸੂਰਤ ਪਾਇਆ, ਥਣ ਉਦੋਂ ਚੰਗੇ, ਝੋਲੀ ਤੇ ਸਿੰਗ ਸੁੰਗ ਤੇ ਸਿਰ ਦੀ ਚੌੜਾਈ ਤੁਸੀਂ ਦੇਖ ਸਕਦੇ ਹੋ ਦੁਬਾਰਾ।
ਜੀ ਵੀਰੇ, ਜੀ ਜੀ, ਬਹੁਤ ਜ਼ਿਆਦਾ ਬਾਈ ਯਾਰ, ਬਹੁਤ ਜ਼ਿਆਦਾ ਵਜਨ ਵਜੂਦ ਬਹੁਤ ਜ਼ਿਆਦਾ ਚੰਗਾ, ਪੈਠ ਪੁੜਾ, ਰੰਗ ਢੰਗ ਸਾਰੀ ਮਾਲਕ ਦੀ ਕਿਰਪਾ ਨਾਲ ਫੁੱਲ ਚੰਗੇ ਆ, ਹਨਾ।
ਲਓ ਜੀ, ਸੋਹਣੀ ਹੈ ਨਾ ਕੱਟੀ ਪੂਰੀ।
ਜੀ ਵੀਰੇ, ਜੀ ਜੀ ਜੀ
ਠੀਕ ਹੈ, ਠੀਕ ਹੈ ਜੀ। ਲੈ ਪਹਿਲੇ ਨੰਬਰ ਕੱਟੀ ਤੁਹਾਨੂੰ ਦਿਖਾ ਤੀ ਮਿੱਤਰੋ, ਤੇ ਹੁਣ ਸਮਾਂ 2 ਨੰਬਰ ਤੇ ਜੈਡ ਬਲੈਕ ਸ਼ਾਹ ਕਾਲੀ ਆਪਾਂ ਜਿਹਨੂੰ ਕਹਿ ਦਈਏ।
ਜੀ ਜੀ ਵੀਰੇ,
ਲੈ ਪਹਿਲਾਂ ਪੂਛ ਚੈੱਕ ਕਰ ਲਿਓ ਸਾਰੀ ਕਾਲੀ, ਠੀਕ ਹੈ ਜੀ। ਤੇ ਇੱਥੋਂ ਪੁੱਠੇ ਬਾਂਦਰ ਚੈੱਕ ਕਰ ਲਿਓ।
ਜੀ ਵੀਰੇ, ਜੀ ਜੀ ਜੀ। ਤੇ ਸ਼ਿੰਗਾਰ ਵੀ ਦੇਖੀ ਲੱਖੇ, ਕਿਵੇਂ ਕਹਿੰਦੇ ਨਾ ਤੇਰੇ ਪਿੰਡ ਵਾਲੇ ਵੀ ਸਿੰਗ ਕਿਵੇਂ ਘੜ ਕੇ ਲਾਏ ਆ, ਉਹ ਘੜ ਕੇ ਲਾਏ ਆ ਮਾਲਕ ਨੇ, ਇਹ ਜਮਾ ਘੜ ਕੇ ਲਾਉਣ ਵਾਲਾ ਕੰਮ ਹੈ।
ਕਿੰਨੀ ਉਮਰ ਹੋ ਕਿੱਥੋਂ? ਜਮਾਂ ਘੜ ਕੇ ਲਾਉਣ ਵਾਲਾ ਕੰਮ ਆ ਨਾ।
ਪਿੱਠ ਪੁੜਾ, ਵਜਨ ਵਜੂਦ ਇਹਦਾ ਵੀ ਕੱਟੀ ਦਾ ਮਾਲਕ ਦੀ ਕਿਰਪਾ ਨਾਲ ਬਹੁਤ ਜ਼ਿਆਦਾ ਵੀਰੇ ਚੰਗਾ।
ਦੋ ਤੋਂ ਮਾੜੀ ਮੋਟੀ ਘੱਟ ਹੋਊ ਨਾ।
ਬਸ ਦੋ ਦੀ ਮੰਨ ਲਓ ਵੀਰੇ, ਹੋ ਸਕਦਾ ਵੀ ਦੋ ਤੋਂ ਘੱਟ ਹੋਵੇ, ਪਰ ਆਪਾਂ ਇਹਨੂੰ ਦੋ ਦੀ ਮੰਨ ਲਈਏ, ਹਨਾ।
ਖੀਰੀ ਆ।
ਮੂੰਹੋਂ ਖੀਰੀ ਵੀਰੇ, ਸਾਰੀਆਂ ਕੱਟੀਆਂ ਖੀਰੀਆਂ ਲੱਖੇ। ਇਹ ਕੱਟੀ ਜੈਡ ਬਲੈਕ ਆ। ਹੁਣ ਤੂੰ ਇੱਥੋਂ ਚੜਾਈ ਚੁੜੀ ਦੇਖ, ਆਪਾਂ ਲਾਉਣੇ ਹੁੰਨੇ ਆਏ ਅੰਦਾਜ਼ਾ, ਹਨਾ।
ਹਾਂ, ਉਹ ਚੀਜ਼ ਲੈ
ਤੇ ਝੋਲੀ ਝਾਲੀ ਬਹੁਤ ਕਰਮ ਵਾਲੀ ਦੀ ਚੰਗੀ ਆ, ਹਨਾ। ਜੀ ਜੀ ਵੀਰੇ, ਜੀ ਜੀ।
ਬਿਲਕੁਲ ਥੱਲੇ ਬਹੁਤ ਸਾਫ਼ ਆ ਨਾ।
ਤੇ ਬਹੁਤ ਜ਼ਿਆਦਾ ਚੰਗੀ ਆ ਲੱਖੇ ਮਾਲਕ ਦੀ ਕਿਰਪਾ ਨਾਲ, ਹਨਾ।
ਠੀਕ ਆ, ਇੱਥੋਂ ਚੜਾਈ ਦੇਖ ਸਕਦੇ ਕੱਟੀ ਦੀ।
ਹਾਂਜੀ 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 ਜੀ ਵੀਰੇ।
ਬਿਲਕੁਲ ਬਿਲਕੁਲ, ਮਤਲਬ ਆਪਾਂ ਪਿਓਰ ਮੁਰਾ ਨੂੰ ਕਹਿ ਸਕਦੇ ਕਿਉਂਕਿ ਜੈਡ ਬਲੈਕ ਸ਼ਾਹ ਕਾਲੀ ਆ ਗਈ।
ਸ਼ਾਹ ਕਾਲੀ ਆ ਗਈ।
ਹਾਂ, ਸਿੰਗਾਂ ਦੀ ਬਣਤਰ ਤੇ ਸਿਰ ਦੀ ਬਣਤਰ ਚੰਗੀ ਹੈ।
ਜੀ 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 ਵੀਰੇ, ਜੀ ਜੀ
ਲਓ ਜੀ, ਚੰਗੀ ਕੱਟੀ ਆ ਗਈ 2 ਨੰਬਰ ਤੇ, ਲਗਭਗ 2 ਸਾਲ ਉਮਰ ਹੈ, ਦੰਦੋਂ ਖੀਰੀ ਆ ਗਈ, ਠੀਕ ਹੈ ਜੀ।
ਜੀ। ਖੀਰੀ ਵੀਰੇ, ਸਾਰੀਆਂ ਕੱਟੀਆਂ ਖੀਰੀਆਂ। ਹੁਣ ਆ ਗਈ ਆਪਣੇ ਕੋਲੇ ਕੱਟੀ 3 ਨੰਬਰ ਵੀਰੇ, ਇਹ ਵੀ ਸੇਮ ਉਮਰ ਜੀ ਜੀ ਦੀ ਆ ਵੀਰੇ।
3 ਨੰਬਰ ਕੱਟੀ, ਬਸ 2 ਸਾਲ ਦੀ ਇਹ ਹੋਊਗੀ।
ਜੀ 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 ਵੀਰੇ,
ਠੀਕ ਆ, ਠੀਕ ਆ। ਤੇ ਲੈ ਦੰਦੋਂ ਇਹ ਵੀ ਖੀਰੀ ਆ, 2 ਸਾਲ ਉਮਰ ਹੈ, ਤੇ ਕੱਟੀ ਦੀ ਲੰਬਾਈ ਤੇ ਪਤਲਾਪਣ ਤੁਸੀਂ ਕੋਲੇ ਆ ਕੇ ਦੇਖੋ, ਉਸ ਨੂੰ ਪਤਾ ਲੱਗਾ।
ਜੀ ਜੀ। ਕੋਲੇ ਆ ਕੇ ਦੇਖ ਤੇ ਲੱਤ ਦੇਖ ਲੱਖੇ, ਮਾਲਕ ਦੀ ਕਿਰਪਾ ਨਾਲ ਇਹਦੀ ਕੱਟੀ ਦੀ ਕਿੱਡੀ ਜ਼ਿਆਦਾ ਖੜਮੀ ਆ। ਜਿਵੇਂ ਆਪਾਂ ਉਹਦੇ ਗੱਲ ਕਰਦੇ ਨੇ ਵੀ ਗਾਮਚੀ ਨਾ ਬਹਿੰਦੀ ਹੋਵੇ ਤੇ ਘੋੜੀ ਵਾਂਗੂ ਖੜੀ ਆ, ਤੂੰ ਐਂ ਦੇਖ।
ਗਾਂ ਵਿੱਚ ਦੀ ਨਾ
ਤੇ ਬਾਕੀ ਆਹ ਚੀਜ਼ ਦੇਖ, ਸਟਰਕਚਰ ਦੇਖ ਇੱਥੋਂ ਇਹਦਾ ਜਮਾ ਸੇਮ ਹੈ, ਇੱਕੋ ਜਿਹਾ, ਸਾਰੀ ਪੱਧਰੀ ਪਈ ਆ।
ਪੱਧਰੀ ਪਈ ਤਾਂ ਦਾ ਚਾਰ ਸਪੇਰੇ।
ਹਾਂ ਠੀਕ ਹੈ ਕਿ ਨਹੀਂ?
ਤੇ ਬਾਕੀ ਉਹੀ ਆ ਜਿਹੜੀ ਗਾਂ ਮੱਛੀਆਂ ਦੇਖੋ ਬਿਲਕੁਲ ਪੂਰਾ ਸਾਫ਼, ਤੇ ਇੱਥੋਂ ਥੱਲੇ ਥਣਾਂ ਦੀ ਬਣਤਰ ਤੇ ਝੋਲੀ ਬਣਤਰ ਦੇਖ ਸਕਦੇ, ਚਾਰ ਥਣ ਸੋਹਣੇ ਗੈਪ ਚ ਲੱਗੇ।
ਜੀ ਵੀਰੇ, ਜੀ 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 ਵੀਰੇ। ਮੈਂ ਕਿਹਾ ਪੂਰੀ ਯਾਰ ਫੁੱਲ ਝੋਲੀ ਹੋਊਗੀ ਬਈ ਯਾਰ, ਉਹ ਜਿਹਾ ਤਾਂ ਆਪਾਂ ਤੈਨੂੰ ਪਤਾ ਲੈਂਦੇ ਹੀ ਨਹੀਂ ਹੁੰਦੇ ਮਾਲ, ਹਨਾ।
ਠੀਕ ਆ, ਠੀਕ ਆ,
ਬਾਕੀ ਸਿਰੇ ਤੋੜ ਤਾਰ ਕੇ ਚੰਗੀ ਤਰ੍ਹਾਂ ਆਪਾਂ ਦਿਖਾਉਣੇ ਆ ਦੇਖ।
ਬਿਲਕੁਲ ਬਿਲਕੁਲ। ਲਓ ਜੀ, 3 ਨੰਬਰ ਕੱਟੀ ਨੂੰ ਤੋੜ ਕੇ ਆਉਂਦੇ ਆ।
ਜੀ ਜੀ ਬਿਲਕੁਲ।
ਲਗਭਗ ਗੱਭਣ ਹੋਣ ਦੇ ਕਰਮ ਵਾਲੀ ਕਾਬਲ ਹੈਗੀ।
ਪਹਿਲੀਆਂ ਤਿੰਨੇ ਕੱਟੀਆਂ ਵੀਰੇ, ਇੱਕ ਤਾਂ ਗੱਭਣੀ ਆ ਮਾਲਕ ਦੀ ਕਿਰਪਾ ਨਾਲ, ਹਨਾ, ਤੇ ਦੋ ਬਿਲਕੁਲ ਤਿਆਰ ਆ।
ਹਾਂ ਹਾਂ, ਦੋ ਤਿਆਰ ਨੇ ਜੀ। ਠੀਕ ਹੈ, ਲੱਤਾਂ ਦੇਖੋ ਪਤਲੀ ਲੰਬੀ ਤੇ ਪੁੱਠੇ ਦੀ ਚੌੜਾਈ ਤੇ ਬਣਤਰ ਦੇਖ ਸਕਦੇ ਹੋਗੇ।
ਜੀ ਵੀਰੇ ਜੀ।
ਸੋਹਣੀ ਆ ਕੱਟੀ 3 ਨੰਬਰ ਵੀ। ਤੇ ਹੁਣ ਤੁਹਾਨੂੰ ਦਿਖਾਵਾਂਗੇ ਆਪਾਂ 4 ਨੰਬਰ ਕੱਟੀ, ਤੇ ਇੱਥੇ ਕੱਟੀ ਦਾ ਸ਼ਿੰਗਾਰ ਚੈੱਕ ਕਰ ਲਿਓ।
ਵੀਰੇ 4 ਨੰਬਰ ਕੱਟੀ ਵੀ ਲੱਖੇ ਬਿਲਕੁਲ ਜੈਡ ਬਲੈਕ ਆ ਇਹ।
ਹਾਂਜੀ, ਉਮਰ ਕਿੰਨੀ ਹੋਈ ਤਾਰੀ ਦੀ?
ਇਹਦੀ ਵੀਰੇ ਉਮਰ 1.5 ਤੋਂ ਉੱਪਰ ਆ,
ਠੀਕ ਹੈ,
ਤੇ ਆਪਾਂ ਮੰਨ ਲਓ 1.5 ਦੀ ਮੰਨ ਲਓ ਜਾਂ 1.5 ਤੋਂ ਉੱਪਰ ਕਹ ਲਓ, ਬਸ ਜਿੰਨੀ ਮਰਜ਼ੀ ਕਹ ਲਓ, ਹਨਾ।
1.5 ਪੌਣੇ 2 ਦੀ ਮੰਨ ਲੈਣੇ ਆਪਾਂ। ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ
ਤੇ ਜੈਡ ਬਲੈਕ ਮਿੱਤਰੋ ਸ਼ਾਹ ਕਾਲੀ ਕੱਟੀ ਇਹ ਆ ਗਈ, ਤੇ ਸਿੰਗ ਬਿਲਕੁਲ ਰਿੰਗ ਲੱਗਿਆ ਵਾ, ਤੇ ਥਣ ਚਾਰ ਸੋਹਣੇ ਗੈਪ 'ਚ ਲੱਗੇ ਵੇ, ਠੀਕ ਹੈ ਨਾ।
ਜੀ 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 ਵੀਰੇ, ਜੀ ਜੀ ਜੀ।
ਤੇ ਇਹਨੂੰ ਉੱਥੇ ਲਾ ਲਾ, ਆਪਾਂ ਦਿਖਾ ਦੀ ਥਾਂ ਦਾ।
ਹਾਂ ਉੱਥੇ ਲਾ ਕੇ ਆਪਾਂ ਝੋਲੀ ਝਾਲੀ ਦਿਖਾਉਣੇ ਆ ਇਹਦੀ, ਥੋੜਾ ਡਰਦੀ ਵੱਧ ਆ, ਹੋਰ ਕੁਝ ਨਹੀਂ।
ਹਾਂ, ਕਈ ਵਾਰ ਪਸ਼ੂਆਂ ਦੀ ਆਦਤ ਹੁੰਦੀ ਹੈਗੀ, ਘਰਾਂ 'ਚ ਘੱਟ ਨਿਕਲੇ ਹੁੰਦੇ ਨਾ ਉਦਾਂ ਦੇ।
ਜੀ ਜੀ। ਬਸ ਬਾਈ ਇਹੀ ਇਹਨਾਂ ਦੀ ਜਗ੍ਹਾ ਉਹ ਆ ਵੀ ਇਹ, ਕਿਉਂਕਿ ਕਈ ਭਰਾ ਜਮੇ ਹੀ ਨਹੀਂ ਕੱਢਦੇ, ਹਨਾ। ਖੜ ਜਾ ਪੁੱਤ, ਖੜ ਜਾ।
ਝੋਲੀ ਬਹੁਤ ਸਾਫ ਆ ਨਾ ਝੋਲੀ ਉੱਤਾਂ ਵੀ।
ਜੀ ਜੀ ਜੀ।
ਨਹੀਂ ਓਕੇ ਰਿਪੋਰਟ ਜਮਾ।
ਮੈਂ ਯਾਰ ਬਾਈ ਫੁੱਲ ਗਾਰੰਟੀ ਹੋਊਗੀ ਲੱਖੇ, ਆਪਾਂ ਜਿਹੜੀ ਚੀਜ਼ ਦੀ ਗਾਰੰਟੀ ਲੈ ਲਈਏ ਉਹਦੀ ਗਾਰੰਟੀ ਹੁੰਦੀ ਹੈ ਬਾਈ, ਹਨਾ।
ਹਾਂ ਬਿਲਕੁਲ ਬਿਲਕੁਲ।
ਜੀ ਜੀ ਵੀਰੇ
ਤੇ ਇਹ ਸੀਗੀ ਮਿੱਤਰੋ ਕੱਟੀ 4 ਉਮਰ, ਲਗਭਗ 1.5 ਸਾਲ ਤੋਂ ਉੱਪਰ ਹੈ, ਪੌਣੇ ਕੁ ਦੋ ਤੋਂ ਘੱਟ ਹੋਣੀ ਹੈਗੀ, ਐਸਟੀਮੇਟ ਇੱਥੇ ਜੇ ਉਮਰ ਹੈਗੀ, ਠੀਕ ਹੈ ਜੀ।
ਜੀ। ਬਸ ਡੇਢ ਦੀ ਰੱਖ ਲਓ, 1.75 ਦੀ ਰੱਖ ਲਓ, ਤਾਂ ਆਪਾਂ ਆਪਦੀ ਸਮਝ ਨਾਲ ਮੰਨਣੀ ਆ, ਹਨਾ।
ਹਾਂ, 1.5 ਪੌਣੇ 2। ਹਾਂ, ਇਹ ਕਿਹੜਾ ਕੋਈ ਸਰਟੀਫਿਕੇਟ ਇਹਨਾਂ ਦੇ ਬਣੇ ਵੇ।
ਜੀ ਵੀਰੇ, ਜੀ ਜੀ ਜੀ
ਤੇ ਹੁਣ ਆ ਗਈ ਆਪਣੇ ਕੋਲ ਕੱਟੀ 5 ਨੰਬਰ। ਲੈ ਪੁੱਠਾ ਦੇਖੋ ਪਹਿਲਾਂ 5 ਨੰਬਰ ਕੱਟੀ ਦਾ, ਇਹ ਵੀ ਮਤਲਬ 1.5 ਸਾਲ ਦੀ ਹੋਣੀ ਹੈ ਨਾ?
ਇਹ ਵੀ ਇੰਨੀ ਕੁ ਉਮਰ ਦੀ ਹੈ ਬਾਈ। ਇਹ ਕੱਟੀ ਆਪਣੀ ਡੇਅਰੀ ਤੋਂ ਲਈ ਵੀ ਹੈ ਲੱਖੇ।
ਠੀਕ ਹੈ।
ਮਾਂ ਦਾ ਰਿਕਾਰਡ ਵੀ ਚੰਗਾ ਮਾਲਕਾਂ ਨੇ ਦੱਸਿਆ, ਘਰ ਦਾ ਹੀ ਉਹਨਾਂ ਦੇ ਡੇਅਰੀ ਦੇ ਵਿੱਚ ਸਾਹਣ ਰੱਖਿਆ ਵਾ ਸੀ, ਉਸੇ ਦੀ ਇਹ ਕੱਟੀ ਆ।
ਉਸੇ ਦੀ ਹੈਗੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ। ਕੱਟੀ ਦਾ ਪੁੱਠਾ ਪਾਠਾ ਤੇ ਤੁਰਨ ਤੋਂ ਬਾਅਦ ਤੁਹਾਨੂੰ ਥਣਾਂ ਦੀ ਬਣਤਰ ਦਿਖਾ ਦੇਣਾ ਮੈਂ। ਇੱਥੋਂ ਦੇਖੋ ਝੋਲੀ ਬੜੀ ਬਾਕਮਾਲ ਹੈਗੀ ਸਨ।
ਲੱਗੀ ਹੈ ਨਾ,
ਹਾਂ, ਦੱਸਦੀ ਹੈਗੀ।
ਦੱਸਦੀ ਆ ਵੀ ਮੈਂ ਹੈਗੀ ਆ ਲਾਣੇ ਘਰਾਣੇ ਦੀ, ਸਮਝੇ ਕਿ ਨਹੀਂ?
ਬਿਲਕੁਲ ਬਿਲਕੁਲ।
ਬਾਕੀ ਲੱਖੇ ਬੜਾਈ ਕਰਨੀ ਤਾਂ ਆਪਦੀ ਮਾੜੀ ਹੁੰਦੀ ਹੈ ਹਨਾ, ਸਾਰੇ ਭਰਾਵਾਂ ਨੂੰ ਤਕਰੀਬਨ ਆਪਣੇ ਬਾਰੇ ਪਤਾ ਹੀ ਹੈ, ਆਪਾਂ ਜਾਨਵਰ ਬਾਈ ਮਾੜਾ ਲੈਂਦੇ ਨਹੀਂ ਹਨਾ।
ਹਾਂ, ਕਿਉਂਕਿ ਜਿਹੜਾ ਆਪਦੇ ਆਪ ਨੂੰ ਚੰਗਾ ਨਹੀਂ ਲੱਗਦਾਗਾ ਫਿਰ ਮੂਹਰੇ ਵੀ ਗਾਹਕ ਨੂੰ ਵੀ।
ਫਿਰ ਉਹ ਕਿ ਦੂਜੇ ਗਾਹਕ ਨੂੰ ਬਾਈ ਕਿੱਥੋਂ ਚੰਗਾ ਲੱਗੂਗਾ ਜੇ ਆਪਾਂ ਨੂੰ ਆਪਦੇ ਘਰੇ ਖੜਾ ਜਾਨਵਰ ਨਾ ਸੋਹਣਾ ਲੱਗਿਆ ਤਾਂ।
ਹਾਂ, ਆਪਾਂ ਇੱਕ ਦਿਨ ਜਾਂ ਦੋ ਦਿਨ ਰੱਖਣੀ ਹੈ, ਅਗਲੇ ਨੇ ਲੰਬਾ ਸਮਾਂ ਰੱਖਣੀ ਮੂਹਰਲੇ ਬੰਦੇ ਨੇ।
ਜੀ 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 ਜੀ। ਕਿਉਂਕਿ ਬਾਈ ਯਾਰ ਪੈਸਾ ਬੜੀ ਮੁਸ਼ਕਲ ਨਾਲ ਬਣਦਾ ਲੱਖੇ ਯਾਰ ਹਨਾ।
ਬਿਲਕੁਲ।
ਕਿਸੇ ਭਰਾ ਨੇ ਜਦੋਂ ਕਿਵੇਂ ਕਹਿੰਦਾ ਘੋੜ ਵੀ ਪਾਲਣਾ ਤੇ ਖੋਰ ਵੀ ਪਾਲਣਾ ਹਨਾ, ਚੰਗੇ ਪੈਸੇ ਲਾਉਣੇ ਅਗਲੇ ਨੇ ਬਾਈ, ਤਾਂ ਫਿਰ ਗਾਹਾਂ ਜਾ ਕੇ ਚੀਜ਼ ਨਾ ਚੰਗੀ ਬਣੀ ਤਾਂ ਉਹਦਾ ਬਾਈ ਫਾਇਦਾ ਵੀ ਕੋਈ ਨਹੀਂ ਹਨਾ।
ਹਾਂ, ਬਿਲਕੁਲ ਬਿਲਕੁਲ ਨਾ।
ਜੀ ਵੀਰੇ
ਤੇ ਇਹ ਸੀਗੀ ਆਪਾਂ ਨੂੰ ਕੱਟੀ 5 ਨੰਬਰ।
ਜੀ।
ਤੇ ਹੁਣ ਤੁਹਾਨੂੰ ਦਿਖਾਵਾਂ ਕੱਟੀ ਆਪਾਂ 6 ਨੰਬਰ। ਇਹਦਾ 15-16 ਕੁ ਮਹੀਨੇ ਦੀ ਹੋਣੀ ਹੈ ਨਾ, ਸਵਾ ਕੁ ਸਾਲ ਦੀ।
ਇਹ ਬਸ ਬਾਈ 1.25 ਸਾਲ ਦੀ ਮਾਲਕਾਂ ਨੇ ਦੱਸੀ ਆ ਹਨਾ।
ਲੈ ਕੱਟੇ ਪੁੱਠਾ ਦੇਖੋ ਮਿੱਤਰੋ, ਆਹ ਚੀਜ਼ ਦਾ ਚੌੜਾਈ ਕਿੰਨੀ ਹੈਗੀ ਹੁਣੇ ਤੋਂ ਇਹਦੀ।
ਹਾਂ, ਬਹੁਤ ਜ਼ਿਆਦਾ ਚੌੜਾਈ ਆ ਇਹਨੂੰ ਵੀ ਲੱਖੇ, ਝੋਲੀ ਇਹਨੂੰ ਵੀ ਬਹੁਤ ਸੋਹਣੀ ਲੱਗੀ ਵੀ ਆ।
ਠੀਕ ਹੈ ਠੀਕ ਹੈ।
ਬਸ ਪੁੱਤ,
ਰੱਜੇ ਵੀ ਜ਼ੋਰ ਦਿਖਾਉਂਦੀ ਆ ਹੁਣ ਨਾ। ਲਓ ਜੀ।
ਇਹ ਥੋੜਾ ਜਿਹਾ ਨਾ ਬਸ ਡਰਦੀਆਂ ਕੈਮਰੇ ਤੋਂ, ਥੋੜਾ ਜਿਹਾ ਵੱਧ ਡਰਦੀਆਂ, ਹੋਰ ਕੋਈ ਗੱਲ ਨਹੀਂ।
ਹੂੰ ਹੂੰ ਹੂੰ
ਐਂ ਦਿਖਾ ਦੇ, ਭੱਜੀ ਭੁੱਜੀ ਫਿਰ ਦੂਗੀ ਇਹ ਹਨਾ।
ਬਸ ਕੋਈ ਗੱਲ ਨਹੀਂ, ਚੱਲੇ ਕਰ।
ਤੇ ਝੋਲੀ ਝਾਲੀ ਦਿਖਾ ਦੇ ਇਹਨੂੰ, ਰੋਕ ਕੇ ਦਿਖਾ ਦਿੰਨੇ ਆਪਾਂ। ਲੈ ਪੁੱਤ ਲੈ।
ਲਓ ਜੀ।
ਜੀ
ਸੋਹਣੇ ਥਣ ਆ, ਸੋਹਣੇ ਸੰਨ ਗੈਪ ਲੱਗਿਆ ਵਾ।
ਜੀ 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 ਜੀ।
ਤੇ ਬਾਕੀ ਬੰਤਰ ਹਾਂ ਤੰਦਰੁਸਤ ਆ ਕੱਟੀ ਵਧੀਆ।
ਬਾਕੀ ਸਿਰੇ ਸਮੀ ਪਲੀ ਪੂਰੀ ਆ ਲੱਖੇ, ਕੋਈ ਐ ਨਹੀਂ ਲਿੱਸੀ ਲਾਵੀਂ ਨਹੀਂ ਆਪਾਂ ਇਹਨੂੰ ਕਹਿ ਸਕਦੇ ਵੀ ਕੱਟੀ ਲਿੱਸੀ ਲਾਵੀਂ ਆ। ਤੇ ਦੂਜੀ ਗੱਲ ਐ ਜੀ ਕਰਦਾ ਵੀ ਐਂ ਹੱਥ ਫੇਰੀ ਜਾਈਏ ਇਹਦੇ, ਪਿੰਡਾ ਇਹਦਾ ਇਹੋ ਜਿਹਾ ਇੰਨਾ ਮੁਲਾਇਮ ਆ ਹਨਾ।
ਨਾ ਨਾ। ਸ਼ੌਕ ਨਾ।
ਤੇ ਬਾਕੀ ਦੇਖੋ ਜਿਹੜੇ ਭਰਾ ਨੇ ਲੈਣੀ ਆ ਹਨਾ, ਉਹ ਆਪਦੀ ਤਸੱਲੀ ਖੁਦ ਕਰਕੇ ਲਊਗਾ।
ਬਿਲਕੁਲ ਬਿਲਕੁਲ।
ਇੱਕ ਇਹਦੀਆਂ ਅੱਖਾਂ ਜਿਹੜੀਆਂ ਉਹ ਬਈ ਬਿੱਲੀਆਂ ਲੱਖੇ ਹਨਾ।
ਹਾਂ ਉਹ ਤਾਂ ਠੀਕ ਹੈ ਨਾ ਪੁੱਤ ਨਾ, ਹੌਲੀ ਜ਼ੋਰ ਨਾ ਦਿਖਾ।
ਜੀ
ਇਹ ਸੀ ਕੱਟੀ ਆਪਣੇ ਕੋਲ 6 ਨੰਬਰ ਤੇ 6 ਤੁਹਾਨੂੰ ਦਿਖਾਤਾ, ਠੀਕ ਹੈ ਜੀ।
ਜੀ ਵੀਰੇ।
ਪਿੰਡ ਰਾਈਆ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ ਤੇ ਸੰਪਰਕ ਨੰਬਰ 98552 87584 ਬਾਈ ਦਾ ਸੰਪਰਕ ਨੰਬਰ ਚੱਲਦਾ ਸਕਰੀਨ ਦੇ ਧੁਰ ਤੋਂ ਚੱਲੂਗਾ, ਠੀਕ ਆ। ਜਿਹੜੇ ਭਰਾ ਨੂੰ ਜਿਹੜੀ ਕੱਟੀ ਪਸੰਦ ਆਊਗੀ ਬਾਈ ਨਾਲ ਦਿੱਤੇ ਹੋਏ ਨੰਬਰ 'ਤੇ ਸੰਪਰਕ ਕਰ ਲਿਓ, ਠੀਕ ਹੈ ਜੀ। ਤੇ ਜੇ ਇਕੱਠਾ ਖਰੀਦ ਲਓ ਤਾਂ ਉਹੋ ਜਿਹਾ ਮਾਣ ਤਾਨ ਹੋ ਜਾਊਗਾ, ਜੇ ਕੱਲੀ ਕੱਲੀ ਖਰੀਦ ਲਓਗੇ ਤਾਂ ਉਹੋ ਜਿਹਾ ਤੁਹਾਡਾ ਮਾਣ ਤਾਨ ਹੋ ਜਾਊਗਾ। ਪਹਿਲੇ ਨੰਬਰ ਕੱਟਾ ਦਿਖਾਵਾਂ।
ਰੇਟ ਲੱਖੇ ਆਪਣੇ ਜਾਇਜ਼ ਹੀ ਹੁੰਦੇ ਆ, ਕੋਈ ਆਪਾਂ ਨਜਾਇਜ਼ ਨਹੀਂ ਕਰਦੇ ਹੁੰਦੇ ਹਨਾ।
ਹਾਂਜੀ,
ਤੇ ਬਾਕੀ ਸਿਰੇ ਆਪਦੋ ਆਪਦੀ ਸਮਝ ਆ ਹੁਣ, ਜਿਹੋ ਜਿਹਾ ਹੁਣ ਜਾਨਵਰ ਆ ਬਈ ਰੇਟ ਉਹੋ ਜਿਹਾ ਤਾਂ ਮੰਗਣਾ ਹੀ ਅਗਲੇ ਨੇ ਹਨਾ।
ਉਹੋ ਜਿਹਾ ਤਾਂ ਲੱਗਣ, ਉਹਦਾ ਲੱਗਣਾ ਹੀ ਲੱਗਣਾ ਨਾ, ਆਪਾਂ ਵੀ ਮੁੱਲ ਭਰ ਕੇ ਲੈ ਕੇ ਆਉਣੇ ਹੈਗੇ।
ਹਾਂ ਆਪਾਂ ਵੀ ਹਾਂ ਬਸ ਇਹ ਚੀਜ਼।
ਹਾਂ ਬਿਲਕੁਲ ਬਿਲਕੁਲ ਨਾ। ਲਓ ਕਰ ਲਿਓ ਬਾਈ ਨਾਲ ਸੰਪਰਕ।